ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਪ੍ਰੀ ਵਰਕਆਊਟ ਦੀ। ਪ੍ਰੀ ਵਰਕਆਊਟ ਆਪਾਂ ਨੂੰ ਕਿਉਂ ਲੈਣਾ ਚਾਹੀਦਾ, ਕਦ ਲੈਣਾ ਚਾਹੀਦਾ ਤੇ ਕਿੰਨਾ ਲੈਣਾ ਚਾਹੀਦਾ। ਸਾਰੇ ਸਵਾਲਾਂ ਦੇ ਤੁਹਾਨੂੰ ਜਵਾਬ ਮਿਲ ਜਾਣਗੇ ਅੱਜ ਦੀ ਇਸ ਵੀਡੀਓ ਦੇ ਵਿੱਚ। ਵੀਡੀਓ ਦੇ ਵਿੱਚ ਐਂਡ ਤੱਕ ਬਣੇ ਰਹੋ, ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਇਸ ਵੀਡੀਓ ਵਿੱਚ ਤੁਹਾਨੂੰ ਮਿਲਣ ਵਾਲੇ ਨੇ। ਇੱਥੇ ਪਹਿਲਾ ਜੋ ਸਵਾਲ ਬਣਦਾ, ਉਹ ਬਣਦਾ ਕਿ ਆਪਾਂ ਕਿਉਂ ਲਈਏ pre workout meal. Pre workout meal ਲੈਣ ਦੇ ਦੋ ਵੱਡੇ ਕਾਰਨ ਨੇ। ਪਹਿਲਾ ਤਾਂ ਇਹ ਆ ਕਿ ਜਦੋਂ ਆਪਾਂ ਆਪਣੇ ਪ੍ਰੀ ਵਰਕਆਊਟ ਮੀਲ ਨੂੰ ਖਾਂਦੇ ਆ, ਇਹਦੇ ਨਾਲ ਵਰਕਆਊਟ ਦੇ ਦੌਰਾਨ ਆਪਾਂ ਨੂੰ ਐਨਰਜੀ ਲੈਵਲ ਆਪਣੀ ਬਾਡੀ ਦੇ ਬਣੇ ਰਹਿੰਦੇ ਨੇ, ਜਿਹਦੇ ਨਾਲ ਆਪਾਂ ਚੰਗਾ ਵਰਕਆਊਟ ਕਰ ਸਕਦੇ ਹਾਂ। ਤੇ ਇੱਥੇ ਚੰਗਾ ਵਰਕਆਊਟ ਕਰਨ ਦਾ ਮਤਲਬ ਇਹ ਆ ਕਿ ਆਪਣੇ ਜੋ ਰਿਜ਼ਲਟ ਨੇ ਓਵਰਆਲ, ਉਹਨਾਂ ਤੇ ਇਫੈਕਟ ਹੋਊਗਾ ਤੇ ਆਪਣੇ ਰਿਜ਼ਲਟ ਵਧੀਆ ਹੋਣਗੇ। ਤੇ ਨੰਬਰ 2 ਜੋ ਬਣਦਾ, ਉਹ ਆ ਕਿ ਜਦੋਂ ਆਪਾਂ ਆਪਣਾ ਵਰਕਆਊਟ ਕਰਾਂਗੇ, ਉਹਦੇ ਦੌਰਾਨ ਆਪਣੇ ਬਲੱਡ ਦੇ ਵਿੱਚ ਅਮੀਨੋ ਐਸਿਡ ਦੀ ਸਪਲਾਈ ਸਹੀ ਰਹੂਗੀ, ਜਿਹੜੀ ਆਪਾਂ ਨੂੰ ਮਦਦ ਕਰੂਗੀ ਰਿਕਵਰੀ ਦੇ ਵਿੱਚ, ਪ੍ਰੋਟੀਨ ਸਿੰਥੇਸਿਸ ਹੋਣ ਦੇ ਵਿੱਚ, ਜਿਹਦੇ ਨਾਲ ਆਪਣੀ ਮਸਲ ਗਰੋਥ ਹੋਰ ਜ਼ਿਆਦਾ ਚੰਗੀ ਹੋਊਗੀ। ਇੱਥੇ ਮੇਰਾ ਤੁਹਾਨੂੰ ਇਹ ਵੀ ਦੱਸਣਾ ਬਣਦਾ, ਜੇਕਰ ਤੁਸੀਂ ਆਪਣੇ ਸਾਰੇ ਦਿਨ ਦੀਆਂ ਮੀਲਾਂ ਦੇ ਵਿੱਚੋਂ ਕਿਸੇ ਮੀਲ ਦੇ ਉੱਤੇ ਜ਼ਿਆਦਾ ਵਧੀਆ ਫੋਕਸ ਕਰਨਾ, ਉਹ ਤੁਸੀਂ ਕਰਨਾ ਹੋਊਗਾ ਆਪਣੀ ਪ੍ਰੀ ਵਰਕਆਊਟ ਮੀਲ ਦੇ, ਕਿਉਂਕਿ ਜੇ ਤੁਹਾਡੀ ਪ੍ਰੀ ਵਰਕਆਊਟ ਮੀਲ ਦੇ ਵਿੱਚ ਸਹੀ ਅਮਾਉਂਟ ਦੇ ਵਿੱਚ ਸਾਰੇ ਤੱਤ ਹੋਣਗੇ ਤਾਂ ਇਹ ਤੁਹਾਡੀ ਰਿਕਵਰੀ ਨੂੰ ਵਧੀਆ ਕਰੂਗਾ ਤੇ ਜਦੋਂ ਤੁਸੀਂ ਵਰਕਆਊਟ ਕਰ ਲਓਗੇ, ਉਸ ਤੋਂ ਬਾਅਦ ਪ੍ਰੋਟੀਨ ਸਿੰਥੇਸਿਸ ਹੋਣ ਦੇ ਵਿੱਚ ਵੀ ਤੁਹਾਨੂੰ ਮਦਦ ਕਰੂਗਾ। ਇਸ ਲਈ ਮੈਂ ਤੁਹਾਨੂੰ ਇਹ ਸੁਝਾਅ ਦਊਂਗਾ ਕਿ ਜੇਕਰ ਤੁਸੀਂ ਆਪਣੀ ਸਾਰਿਆਂ ਤੋਂ ਕੋਈ ਵਧੀਆ ਮੀਲ ਮੰਨਦੇ ਹੋ, ਜਿਹਨੂੰ ਤੁਹਾਨੂੰ ਸਹੀ ਢੰਗ ਦੇ ਵਿੱਚ ਲੈਣਾ ਚਾਹੀਦਾ, ਉਹ ਹੋਣੀ ਚਾਹੀਦੀ ਹੈ ਤੁਹਾਡੀ ਪ੍ਰੀ ਵਰਕਆਊਟ ਮੀਲ। ਇਹ ਤੁਹਾਨੂੰ ਕੰਮ ਕਰੂਗੀ ਪ੍ਰੀ ਵਰਕਆਊਟ ਤੋਂ ਪਹਿਲਾਂ ਵੀ ਐਨਰਜੀ ਲੈਵਲ ਵਧਾਉਣ ਦੇ ਵਿੱਚ ਤੇ ਪ੍ਰੀ ਵਰਕਆਊਟ ਤੋਂ ਬਾਅਦ ਵੀ ਤੁਹਾਡੀ ਮਸਲ ਰਿਕਵਰੀ ਨੂੰ ਹੈਲਪ ਕਰਨ ਦੇ ਵਿੱਚ। ਅਤੇ ਇਸ ਤੋਂ ਬਾਅਦ ਤੁਹਾਨੂੰ ਜਿਹੜੀ ਤੁਸੀਂ ਆਪਣੀ ਪ੍ਰੀ ਵਰਕਆਊਟ ਮੀਲ ਲੈਣੀ ਆ, ਉਹ ਤੁਸੀਂ ਐਵੇਂ ਲੈਣੀ ਆ ਕਿ ਤੁਹਾਨੂੰ ਆਪਣੀ ਜਿੰਮ ਦੇ ਵਿੱਚ ਤੁਹਾਡਾ ਢਿੱਡ ਭਰਿਆ ਭਰਿਆ ਨਾ ਲੱਗੇ। ਭਾਵੇਂ ਇਹ ਨਾ ਹੋਵੇ ਕਿ ਤੁਸੀਂ ਕੁਝ ਜਿੰਮ ਜਾਣ ਤੋਂ ਪਹਿਲਾਂ ਖਾ ਕੇ ਗਏ ਹੋ ਤੇ ਬਾਡੀ ਤੁਹਾਡੀ ਉਹ ਖਾਣੇ ਨੂੰ ਡਾਈਜੈਸਟ ਕਰ ਰਹੀ ਹੈ ਤੇ ਤੁਹਾਨੂੰ ਜਿੰਮ ਦੇ ਵਿੱਚ ਫੀਲ ਹੋ ਰਿਹਾ ਕਿ ਉਹ ਖਾਣਾ ਮੇਰੇ ਢਿੱਡ ਦੇ ਵਿੱਚ ਪਿਆ। ਕਿਉਂਕਿ ਜਦੋਂ ਤੁਸੀਂ ਵਰਕਆਊਟ ਕਰੋਗੇ ਤਾਂ ਜੋ ਤੁਹਾਡੀ ਬਾਡੀ ਆ, ਉਹ ਜੋ ਤੁਹਾਡੇ ਬਲੱਡ ਆ, ਬਲੱਡ ਨੂੰ ਤੁਹਾਡੇ ਮਸਲ ਦੇ ਵਿੱਚ ਭੇਜੂਗੀ, ਕਿਉਂਕਿ ਤੁਸੀਂ ਵਰਕਆਊਟ ਕਰਨ ਲੱਗ ਗਏ ਹੋਵੋਗੇ। ਪਰ ਜੋ ਤੁਹਾਡਾ ਖਾਣਾ, ਉਹ ਤੁਹਾਡੇ ਸਟਮਕ ਦੇ ਵਿੱਚ ਉਵੇਂ ਹੀ ਪਿਆ ਹੋਊਗਾ ਤੇ ਤੁਹਾਨੂੰ ਅਨਕੰਫਰਟੇਬਲ ਤੇ ਬਲੋਟਿੰਗ ਫੀਲ ਕਰਾਊਗਾ ਜਿੰਮ ਦੇ ਵਿੱਚ ਵਰਕਆਊਟ ਦੇ ਦੌਰਾਨ। ਇਸ ਲਈ ਤੁਸੀਂ ਇਹ ਧਿਆਨ ਦੇਣਾ ਹੋਊਗਾ, ਜੇਕਰ ਤੁਸੀਂ ਆਪਣੀ ਪ੍ਰੀ ਵਰਕਆਊਟ ਮੀਲ ਨੂੰ ਆਪਣੇ ਵਰਕਆਊਟ ਤੋਂ ਕਿੰਨਾ ਟਾਈਮ ਪਹਿਲਾਂ ਲੈਂਦੇ ਹੋ, ਤੁਹਾਨੂੰ ਇਹ ਪਹਿਲਾਂ ਆਪਣੇ ਤਿਆਰੀ ਕਰਨੀ ਪਊਗੀ ਇਸ ਚੀਜ਼ ਦੀ। ਜੇਕਰ ਤੁਸੀਂ ਆਪਣੀ ਲਾਈਟ ਕੋਈ ਮੀਲ ਲੈਂਦੇ ਹੋ, ਮਤਲਬ ਤੁਸੀਂ ਛੇਤੀ ਡਾਈਜੈਸਟ ਹੋਣ ਵਾਲੀਆਂ ਚੀਜ਼ਾਂ ਖਾਂਦੇ ਹੋ, ਤਾਂ ਤੁਸੀਂ ਆਪਣੀ ਪ੍ਰੀ ਵਰਕਆਊਟ ਮੀਲ ਆਪਣੇ ਖਾਣੇ ਤੋਂ 40 ਮਿੰਟ ਤੋਂ ਲੈ ਕੇ 60 ਮਿੰਟ ਦੇ ਵਿੱਚ ਵਿੱਚ ਖਾ ਸਕਦੇ ਹੋ। ਪਰ ਜੇਕਰ ਤੁਸੀਂ ਕੋਈ ਇਹੋ ਜਿਹੀ ਚੀਜ਼ ਖਾਂਦੇ ਹੋ, ਹੈਵੀ ਮੀਲ ਖਾਂਦੇ ਹੋ, ਜਿਵੇਂ ਕੋਈ ਅਨਾਜ ਖਾਂਦੇ ਹੋ ਜਾਂ ਕੋਈ ਚਿਕਨ ਵਗੈਰਾ ਖਾਂਦੇ ਹੋ, ਜਿਹਨੂੰ ਹਜ਼ਮ ਹੋਣ ਦੇ ਵਿੱਚ ਟਾਈਮ ਲੱਗਦਾ, ਫਿਰ ਤੁਹਾਨੂੰ ਆਪਣੀ ਜੋ ਮੀਲ ਆ, ਉਹਨੂੰ ਆਪਣੇ ਵਰਕਆਊਟ ਤੋਂ ਘੱਟੋ ਘੱਟ 2 ਜਾਂ 3 ਘੰਟੇ ਪਹਿਲਾਂ ਖਾਣਾ ਹੋਊਗਾ, ਤਾਂ ਕਿ ਉਹ ਪੂਰੀ ਤਰ੍ਹਾਂ ਹਜ਼ਮ ਹੋ ਸਕੇ ਤੇ ਉਹਦੇ ਅਮੀਨੋ ਐਸਿਡ ਤੁਹਾਨੂੰ ਮਿਲ ਸਕਣ ਤੇ ਤੁਸੀਂ ਵਰਕਆਊਟ ਦੇ ਵਿੱਚ ਆਪਣਾ ਫੋਕਸ ਕਰ ਸਕੋ, ਨਾ ਕਿ ਤੁਹਾਡਾ ਡਾਈਜੈਸ਼ਨ ਤੇ ਤੁਹਾਨੂੰ ਬਲੋਟਿੰਗ ਆਪਣੇ ਵਰਕਆਊਟ ਦੇ ਦੌਰਾਨ ਪਰੇਸ਼ਾਨ ਕਰੇ। ਇਹ ਆਪਾਂ ਗੱਲ ਕਰ ਲਈ ਪ੍ਰੀ ਵਰਕਆਊਟ ਦੀ ਮੀਲ ਦੀ, ਜਿਹਦੇ ਵਿੱਚ ਆਪਾਂ ਦੇਖਿਆ ਕਿ ਆਪਾਂ ਨੂੰ ਕਿਉਂ ਖਾਣਾ ਚਾਹੀਦਾ। ਫਿਰ ਆਪਾਂ ਦੇਖਿਆ ਕਿ ਆਪਾਂ ਨੂੰ ਕਿੰਨੇ ਟਾਈਮ ਦਾ ਅੰਤਰਾਲ ਰੱਖਣਾ ਚਾਹੀਦਾ ਆਪਣੀ ਐਕਸਰਸਾਈਜ਼ ਤੋਂ। ਹੁਣ ਆਪਾਂ ਜਾਣਾਂਗੇ ਕਿ ਆਪਾਂ ਨੂੰ ਆਪਣੇ ਪ੍ਰੀ ਵਰਕਆਊਟ ਮੀਲ ਦੇ ਵਿੱਚ ਪ੍ਰੋਟੀਨ, ਕਾਰਬ ਤੇ ਫੈਟ ਨੂੰ ਕਿੰਨਾ ਕਿੰਨਾ ਐਡ ਕਰਨਾ ਚਾਹੀਦਾ, ਤਾਂ ਕਿ ਆਪਾਂ ਨੂੰ ਆਪਣੀ ਪ੍ਰੀ ਵਰਕਆਊਟ ਮੀਲ ਦੇ ਜ਼ਿਆਦਾ ਤੋਂ ਜ਼ਿਆਦਾ ਫਾਇਦੇ ਮਿਲ ਸਕਣ। ਜਿਵੇਂ ਕਿ ਆਪਾਂ ਗੱਲ ਕਰੀਏ ਅਮੀਨੋ ਐਸਿਡ ਦੀ, ਕਿ ਆਪਾਂ ਨੂੰ ਵਰਕਆਊਟ ਦੇ ਦੌਰਾਨ ਤੇ ਵਰਕਆਊਟ ਤੋਂ ਪਹਿਲਾਂ ਤੇ ਬਾਅਦ ਦੇ ਵਿੱਚ ਵੀ ਸਹੀ ਐਡਿਕੁਏਟ ਮਾਤਰਾ ਦੇ ਵਿੱਚ ਅਮੀਨੋ ਐਸਿਡ ਚਾਹੀਦੇ ਹੁੰਦੇ ਨੇ, ਤਾਂ ਜਿਹੜੇ ਇਹ ਅਮੀਨੋ ਐਸਿਡ ਨੇ, ਇਹ ਆਪਾਂ ਨੂੰ ਮਿਲਦੇ ਨੇ ਪ੍ਰੋਟੀਨ ਤੋਂ। ਇਸ ਲਈ ਜੋ ਵੀ ਤੁਸੀਂ ਆਪਣੀ ਪ੍ਰੀ ਵਰਕਆਊਟ ਮੀਲ ਬਣਾਓਗੇ, ਉਹਦੇ ਵਿੱਚ ਪ੍ਰੋਟੀਨ ਸਹੀ ਮਾਤਰਾ ਦੇ ਵਿੱਚ ਹੋਣਾ ਜ਼ਰੂਰੀ ਆ, ਤਾਂ ਹੀ ਆਪਣੀ ਬਾਡੀ ਨੂੰ ਅਮੀਨੋ ਐਸਿਡ ਮਿਲ ਸਕਣਗੇ। ਤੇ ਇਸ ਪ੍ਰੋਟੀਨ ਦੀ ਰਿਕੁਆਇਰਮੈਂਟ ਨੂੰ ਪੂਰਾ ਕਰਨ ਲਈ ਤੁਸੀਂ ਉਹ ਫੂਡ ਆਪਣੀ ਡਾਈਟ ਦੇ ਵਿੱਚ ਐਡ ਕਰਨਾ ਜਿਹਦੇ ਵਿੱਚ ਅਮੀਨੋ ਐਸਿਡ ਦੀ ਪ੍ਰੋਫਾਈਲ ਪੂਰੀ ਹੋਵੇ, ਜਿਵੇਂ ਕਿ ਐਨੀਮਲ ਸੋਰਸ ਹੋ ਗਏ, ਮੀਟ ਦੇ ਸੋਰਸ ਹੋ ਗਏ, ਐਗ ਹੋ ਗਿਆ ਜਾਂ ਵੇ ਪ੍ਰੋਟੀਨ ਹੋ ਗਿਆ, ਅੰਡੇ ਹੋ ਗਏ ਜਾਂ ਡੇਅਰੀ ਵਾਲੀਆਂ ਚੀਜ਼ਾਂ ਹੋ ਗਈਆਂ, ਜਿਨ੍ਹਾਂ ਦੇ ਵਿੱਚ ਅਮੀਨੋ ਐਸਿਡ ਦੀ ਪ੍ਰੋਫਾਈਲ ਪੂਰੀ ਹੁੰਦੀ ਹੈ। ਇਹਨਾਂ ਨੂੰ ਤੁਸੀਂ ਆਪਣੇ ਮੀਲ ਦੇ ਵਿੱਚ ਐਡ ਕਰੋਗੇ। ਜੇਕਰ ਤੁਸੀਂ ਆਪਣੀ ਪ੍ਰੀ ਵਰਕਆਊਟ ਮੀਲ ਨੂੰ ਆਪਣੇ ਵਰਕਆਊਟ ਦੇ ਨਜ਼ਦੀਕ ਲੈਂਦੇ ਹੋ, ਭਾਵ 1 ਤੋਂ 1.5 ਘੰਟੇ ਦੇ ਵਿੱਚ ਵਿੱਚ ਉਹ ਤੋਂ ਪਹਿਲਾਂ ਲੈਂਦੇ ਹੋ, ਤਾਂ ਤੁਸੀਂ ਆਪਣੀ ਡਾਈਟ ਦੇ ਵਿੱਚ, ਆਪਣੀ ਮੀਲ ਦੇ ਵਿੱਚ ਜੋ ਪ੍ਰੋਟੀਨ ਐਡ ਕਰਨਾ ਹੋਊਗਾ, ਉਹ ਤੁਸੀਂ ਕਰ ਸਕਦੇ ਹੋ 20 ਤੋਂ 30 ਗ੍ਰਾਮ ਪ੍ਰੋਟੀਨ। ਪਰ ਜੇਕਰ ਤੁਹਾਡੀ ਜੋ ਮੀਲ ਆ ਵੱਡੀ ਮੀਲ ਆ ਤੇ ਤੁਸੀਂ ਆਪਣੇ ਵਰਕਆਊਟ ਤੋਂ 2-3 ਘੰਟੇ ਪਹਿਲਾਂ ਲਓਗੇ, ਤਾਂ ਤੁਸੀਂ ਉਹਦੇ ਵਿੱਚ 30 ਤੋਂ ਲੈ ਕੇ 50 ਗ੍ਰਾਮ ਤੱਕ ਪ੍ਰੋਟੀਨ ਨੂੰ ਐਡ ਕਰ ਸਕਦੇ ਹੋ। ਇੱਥੇ ਆਪਣੀ ਵੱਡੀ ਮੀਲ ਦੇ ਵਿੱਚ ਪ੍ਰੋਟੀਨ ਵੱਧ ਲੈਣ ਦਾ ਜਾਂ ਜ਼ਿਆਦਾ ਖਾਣ ਦਾ ਮਕਸਦ ਇਹ ਆ ਕਿ ਤੁਸੀਂ ਉਹਦੇ ਵਿੱਚ ਜ਼ਿਆਦਾ ਗੈਪ ਦੇ ਰਹੇ ਹੋ, ਵਰਕਆਊਟ ਦੇ ਵਿੱਚ ਜ਼ਿਆਦਾ ਟਾਈਮ ਦੇ ਰਹੇ ਹੋ, ਤੇ ਆਪਾਂ ਨੂੰ ਇਹ ਟਾਈਮ ਚਾਹੀਦਾ ਤਾਂ ਕਿ ਆਪਣੀ ਬਾਡੀ ਇਸ ਫੂਡ ਨੂੰ ਡਾਈਜੈਸਟ ਕਰ ਸਕੇ ਤੇ ਆਪਾਂ ਨੂੰ ਸਹੀ ਐਨਰਜੀ ਤੇ ਸਹੀ ਅਮੀਨੋ ਐਸਿਡ ਉਹਦੇ ਵਿੱਚੋਂ ਮਿਲ ਸਕੇ। ਤੇ ਇਸ ਤੋਂ ਬਾਅਦ, ਪ੍ਰੋਟੀਨ ਤੋਂ ਬਾਅਦ ਜੋ ਆਪਾਂ ਗੱਲ ਕਰਦੇ ਹਾਂ, ਉਹ ਗੱਲ ਕਰਦੇ ਹਾਂ ਕਾਰਬ ਦੀ। ਕਾਰਬ ਇੱਕ ਐਨਰਜੀ ਦਾ ਸੋਰਸ, ਆਪਾਂ ਨੂੰ ਪਤਾ ਹੀ ਆ। ਕਾਰਬ ਜਿੰਨਾ ਆਪਾਂ ਲਵਾਂਗੇ, ਉਸ ਹਿਸਾਬ ਨਾਲ ਆਪਣੀ ਬਾਡੀ ਦੇ ਵਿੱਚ ਐਨਰਜੀ ਆਊਗੀ। ਤੇ ਪਰ ਇੱਥੇ ਇਹੀ ਗੱਲ ਆ, ਜੋ ਕਾਰਬ ਆ, ਕਾਰਬ ਤੁਹਾਡੀ ਬਾਡੀ ਦੇ ਵਿੱਚ ਜਾ ਕੇ ਗਲੂਕੋਜ਼ ਬਣੂਗਾ। ਗਲੂਕੋਜ਼ ਦੇ ਨਾਲ ਤੁਹਾਨੂੰ ਐਨਰਜੀ ਲੈਵਲਸ ਤੁਹਾਡੇ ਹਾਈ ਹੋਣਗੇ, ਤੁਹਾਨੂੰ ਐਨਰਜੀ ਮਿਲੂਗੀ। ਪਰ ਇੱਥੇ ਆਪਾਂ ਉਹੀ ਚੀਜ਼ ਦਾ ਧਿਆਨ ਰੱਖਣਾ, ਜੇਕਰ ਤੁਸੀਂ ਆਪਣੀ ਪ੍ਰੀ ਵਰਕਆਊਟ ਮੀਲ ਨੂੰ ਨੇੜੇ ਲੈ ਰਹੇ ਹੋ ਆਪਣੇ ਵਰਕਆਊਟ ਦੇ, ਫਿਰ ਤੁਸੀਂ 30 ਤੋਂ 50 ਗ੍ਰਾਮ ਤੱਕ ਕਾਰਬ ਆਪਣੇ ਪ੍ਰੀ ਵਰਕਆਊਟ ਮੀਲ ਦੇ ਵਿੱਚ ਐਡ ਕਰ ਸਕਦੇ ਹੋ। ਪਰ ਜੇਕਰ ਤੁਸੀਂ ਆਪਣੀ ਪ੍ਰੀ ਵਰਕਆਊਟ ਮੀਲ ਨੂੰ ਵੱਡੀ ਮੀਲ ਖਾਣਾ ਚਾਹੁੰਦੇ ਹੋ ਜਾਂ ਵੱਡੀ ਮੀਲ ਖਾਂਦੇ ਹੋ, ਫਿਰ ਤੁਸੀਂ 2 ਤੋਂ ਲੈ ਕੇ 3 ਘੰਟੇ ਦੇ ਵਿੱਚ ਜੋ ਆਪਣੀ ਵੱਡੀ ਮੀਲ ਖਾਓਗੇ, ਉਹਦੇ ਵਿੱਚ ਤੁਸੀਂ 50 ਤੋਂ ਲੈ ਕੇ 70 ਗ੍ਰਾਮ ਤੱਕ ਕਾਰਬ ਆਪਣੀ ਪ੍ਰੀ ਵਰਕਆਊਟ ਮੀਲ ਦੇ ਵਿੱਚ ਐਡ ਕਰ ਸਕਦੇ ਹੋ। ਤੇ ਇਸ ਕਾਰਬ ਨੂੰ ਪੂਰਾ ਕਰਨ ਲਈ ਤੁਸੀਂ ਕਿਸੇ ਵੀ ਤਰ੍ਹਾਂ ਦਾ ਫੂਡ ਖਾ ਸਕਦੇ ਹੋ। ਤੁਸੀਂ ਫਰੂਟਸ ਖਾ ਸਕਦੇ ਹੋ, ਤੁਸੀਂ ਸਬਜ਼ੀਆਂ ਖਾ ਸਕਦੇ ਹੋ, ਤੁਸੀਂ ਦਾਲਾਂ ਖਾ ਸਕਦੇ ਹੋ, ਤੁਸੀਂ ਰੋਟੀ ਖਾ ਸਕਦੇ ਹੋ, ਪਾਸਤਾ ਖਾ ਸਕਦੇ ਹੋ, ਓਟਸ ਖਾ ਸਕਦੇ ਹੋ। ਤੁਸੀਂ ਕੋਈ ਵੀ ਕਾਰਬ ਦਾ ਸੋਰਸ ਆਪਣੀ ਪ੍ਰੀ ਵਰਕਆਊਟ ਮੀਲ ਦੇ ਵਿੱਚ ਐਡ ਕਰ ਸਕਦੇ ਹੋ। ਪਰ ਇੱਥੇ ਇੱਕ ਗੱਲ ਦਾ ਧਿਆਨ ਰੱਖਣਾ ਹੋਊਗਾ, ਤੁਸੀਂ ਜੋ ਵੀ ਕਾਰਬ ਦਾ ਸੋਰਸ ਆਪਣੀ ਮੀਲ ਦੇ ਵਿੱਚ ਐਡ ਕਰੋ, ਉਹਦੇ ਵਿੱਚ ਫਾਈਬਰ ਦੀ ਮਾਤਰਾ ਥੋੜੀ ਘੱਟ ਹੀ ਹੋਵੇ, ਕਿਉਂਕਿ ਜੇ ਤੁਸੀਂ ਜ਼ਿਆਦਾ ਫਾਈਬਰ ਵਾਲਾ ਕਾਰਬ ਸੋਰਸ ਖਾਓਗੇ ਤਾਂ ਉਹਨੂੰ ਹਜ਼ਮ ਹੋਣ ਦੇ ਵਿੱਚ ਟਾਈਮ ਲੱਗੂਗਾ। ਇਸ ਲਈ ਆਪਾਂ ਇਸ ਗੱਲ ਦਾ ਧਿਆਨ ਰੱਖਾਂਗੇ ਕਿ ਕਾਰਬ ਸੋਰਸ ਉਸ ਵਿੱਚ ਥੋੜਾ ਲਿਮਟਿਡ ਮਾਤਰਾ ਦੇ ਵਿੱਚ। ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਫੈਟ ਦੀ। ਫੈਟ ਨੂੰ ਤੁਸੀਂ ਆਪਣੇ ਪ੍ਰੀ ਵਰਕਆਊਟ ਦੇ ਵਿੱਚ ਕਿੰਨਾ ਐਡ ਕਰਨਾ ਹੁੰਦਾ? ਇੱਥੇ ਉਹੀ ਗੱਲ ਆ, ਜਿਹੜੇ ਫੈਟ ਨੇ ਇਹ ਆਪਣੇ ਡਾਈਜੈਸ਼ਨ ਨੂੰ ਸਲੋ ਕਰ ਦਿੰਦੇ ਨੇ, ਇਹਨਾਂ ਨੂੰ ਹਜ਼ਮ ਹੋਣ ਵਿੱਚ ਜ਼ਿਆਦਾ ਟਾਈਮ ਲੱਗਦਾ। ਇਸ ਲਈ ਜੇਕਰ ਤੁਸੀਂ ਆਪਣਾ ਵਰਕਆਊਟ ਐਕਸਰਸਾਈਜ਼ ਤੋਂ ਪਹਿਲਾਂ ਜੋ ਮੀਲ ਲੈਣੀ ਆ, ਉਹਨੂੰ ਜੇ ਤੁਸੀਂ 1 ਘੰਟਾ ਪਹਿਲਾਂ ਲੈਂਦੇ ਹੋ, ਫਿਰ ਤੁਸੀਂ ਉਹਦੇ ਵਿੱਚ ਫੈਟ ਬਹੁਤ ਜ਼ਿਆਦਾ ਘੱਟ ਰੱਖੋ, ਭਾਵ 0 ਤੋਂ ਲੈ ਕੇ 10 ਗ੍ਰਾਮ ਤੱਕ ਫੈਟ ਰੱਖੋ। ਪਰ ਜੇਕਰ ਤੁਹਾਡਾ ਮੀਲ ਵੱਡਾ ਤੇ ਤੁਸੀਂ 2 ਤੋਂ 3 ਘੰਟੇ ਪਹਿਲਾਂ ਉਹ ਮੀਲ ਲੈਣੀ ਆ, ਤਾਂ ਉਹਦੇ ਵਿੱਚ ਤੁਸੀਂ 10 ਤੋਂ ਲੈ ਕੇ 20-30 ਗ੍ਰਾਮ ਵੀ ਆਪਣਾ ਫੈਟ ਨੂੰ ਐਡ ਕਰ ਸਕਦੇ ਹੋ ਆਪਣੀ ਪ੍ਰੀ ਵਰਕਆਊਟ ਮੀਲ ਦੇ ਵਿੱਚ। ਇਹ ਸੀ ਆਪਣੀ ਪ੍ਰੀ ਵਰਕਆਊਟ ਮੀਲ ਨੂੰ ਤਿਆਰ ਕਰਨ ਦੀ ਰੈਸਿਪੀ ਜਾਂ ਇਨਫੋਰਮੇਸ਼ਨ। ਤੇ ਇੱਥੇ ਮੈਂ ਤੁਹਾਨੂੰ ਦੱਸਾਂ ਕਿ ਮੈਂ ਆਪਣੇ ਪ੍ਰੀ ਵਰਕਆਊਟ ਮੀਲ ਦੇ ਵਿੱਚ ਕੀ ਲੈਣਾ। ਜੇਕਰ ਮੈਂ ਸਵੇਰੇ ਐਕਸਰਸਾਈਜ਼ ਕਰਦਾ ਤਾਂ ਮੈਂ ਆਪਣੀ ਪ੍ਰੀ ਵਰਕਆਊਟ ਮੀਲ ਦੇ ਵਿੱਚ ਇੱਕ ਬਨਾਨਾ ਤੇ ਇੱਕ ਸਕੂਪ ਪ੍ਰੋਟੀਨ ਦਾ ਐਡ ਕਰਦਾ ਆਪਣੀ ਐਕਸਰਸਾਈਜ਼ ਤੋਂ, ਆਪਣੇ ਵਰਕਆਊਟ ਤੋਂ 1 ਘੰਟਾ ਪਹਿਲਾਂ। ਪਰ ਜੇਕਰ ਮੈਂ ਸ਼ਾਮ ਨੂੰ ਵਰਕਆਊਟ ਕਰਦਾ ਤਾਂ ਉਹਦੇ ਵਿੱਚ ਮੇਰੀਆਂ ਦਿਨ ਭਰ ਦੀਆਂ ਜੋ ਵੀ ਮੀਲਾਂ ਹੁੰਦੀਆਂ ਨੇ, ਉਹ ਐਡ ਹੁੰਦੀਆਂ ਨੇ। ਪਰ ਵਰਕਆਊਟ ਦੇ ਨਜ਼ਦੀਕ ਜਾ ਕੇ, ਵਰਕਆਊਟ ਤੋਂ 1 ਘੰਟਾ ਪਹਿਲਾਂ ਮੈਂ 200 ਗ੍ਰਾਮ ਦਹੀਂ ਤੇ 200 ਤੋਂ 300 ਗ੍ਰਾਮ ਆਲੂ ਐਡ ਕਰਦਾ, ਜੋ ਮੈਨੂੰ ਕਾਰਬ ਦਿੰਦੇ ਨੇ ਤੇ ਥੋੜਾ ਬਹੁਤ ਪ੍ਰੋਟੀਨ ਦਿੰਦੇ ਨੇ। ਬਾਕੀ ਦਾ ਜੋ ਵੀ ਮੇਰੀਆਂ ਮੀਲਾਂ ਨੇ ਪਹਿਲਾਂ ਸਾਰੇ ਦਿਨ ਦੀਆਂ ਹੁੰਦੀਆਂ ਨੇ, ਉਹ ਚੋਂ ਮੈਨੂੰ ਲਗਭਗ ਸਹੀ ਮਾਤਰਾ ਦੇ ਵਿੱਚ ਅਮੀਨੋ ਐਸਿਡ ਮਿਲ ਗਏ ਹੁੰਦੇ ਨੇ, ਕਿਉਂਕਿ ਮੈਂ ਪ੍ਰੀ ਵਰਕਆਊਟ ਮੀਲ ਤੋਂ ਥੋੜੀ ਦੇਰ ਪਹਿਲਾਂ ਆਪਣਾ ਵੇ ਪ੍ਰੋਟੀਨ ਵੀ ਕੰਜ਼ਿਊਮ ਕਰਦਾ। ਇੱਥੇ ਮੈਂ ਤੁਹਾਨੂੰ ਦੱਸੂਗਾ ਕਿ ਮੈਂ ਸਵੇਰੇ ਇੱਕ ਬਨਾਨਾ ਤੇ ਇੱਕ ਸਕੂਪ ਪ੍ਰੋਟੀਨ ਦਾ ਕੰਜ਼ਿਊਮ ਕਰਦਾ ਜੇ ਸਵੇਰੇ ਵਰਕਆਊਟ ਕਰਦਾ। ਜੇ ਸ਼ਾਮ ਨੂੰ ਵਰਕਆਊਟ ਕਰਦਾ ਤਾਂ 200 ਤੋਂ 300 ਗ੍ਰਾਮ ਆਲੂ ਤੇ 200 ਤੋਂ 300 ਗ੍ਰਾਮ ਦਹੀਂ ਕੰਜ਼ਿਊਮ ਕਰਦਾ ਆਪਣੀ ਸ਼ਾਮ ਦੀ ਪ੍ਰੀ ਵਰਕਆਊਟ ਮੀਲ ਦੇ ਵਿੱਚ। ਇਸੇ ਤਰ੍ਹਾਂ ਤੁਸੀਂ ਵੀ ਆਪਣੀ ਪ੍ਰੀ ਵਰਕਆਊਟ ਮੀਲ ਦੇ ਵਿੱਚ ਸਹੀ ਨਿਊਟ੍ਰੀਸ਼ਨ ਦੀ ਚੋਣ ਕਰਕੇ ਆਪਣੇ ਵਰਕਆਊਟ ਨੂੰ ਹੋਰ ਚੰਗਾ ਬਣਾ ਸਕਦੇ ਹੋ। ਇੱਥੇ ਆਪਾਂ ਜੋ ਸਿੱਖਣਾ, ਉਹ ਇਹੀ ਗੱਲ ਸਿੱਖਣੀ ਆ ਕਿ ਜਦੋਂ ਤੁਸੀਂ ਆਪਣੀ ਪ੍ਰੀ ਵਰਕਆਊਟ ਮੀਲ ਤਿਆਰ ਕਰੋ, ਉਹਨੂੰ ਜੇ ਵਰਕਆਊਟ ਤੋਂ ਲਾਈਟ ਮੀਲ ਖਾਣੀ ਆ ਤਾਂ 1 ਘੰਟਾ ਪਹਿਲਾਂ ਖਾਓ, ਜੇ ਹੈਵੀ ਮੀਲ ਖਾਣੀ ਆ ਤਾਂ 2-3 ਘੰਟੇ ਪਹਿਲਾਂ ਖਾਓ। ਤੇ ਆਪਾਂ ਇਹ ਧਿਆਨ ਰੱਖਣਾ ਕਿ ਉਹਦੇ ਵਿੱਚ ਸਹੀ ਮਾਤਰਾ ਦੇ ਵਿੱਚ ਪ੍ਰੋਟੀਨ ਹੋਵੇ ਤੇ ਕਾਰਬ ਹੋਵੇ, ਤੇ ਜੋ ਫਾਈਬਰ ਵਾਲੇ ਫੂਡ ਨੇ ਉਹਨਾਂ ਨੂੰ ਆਪਾਂ ਥੋੜਾ ਘੱਟ ਖਾਣਾ, ਤਾਂ ਕਿ ਆਪਣੇ ਗੱਟ ਤੇ ਈਜ਼ੀ ਰਹੇ ਤੇ ਉਹ ਛੇਤੀ ਤੋਂ ਛੇਤੀ ਡਾਈਜੈਸਟ ਹੋ ਜਾਵੇ। ਇਹੀ ਸੀ ਆਪਣੀ ਅੱਜ ਦੀ ਜਾਣਕਾਰੀ। ਉਮੀਦ ਕਰਦਾ ਤੁਹਾਨੂੰ ਪ੍ਰੀ ਵਰਕਆਊਟ ਮੀਲ ਬਾਰੇ ਪੂਰੀ ਜਾਣਕਾਰੀ ਹੋ ਗਈ ਹੋਣੀ ਆ। ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਦੇ ਨਾਲ ਜੁੜੇ ਰਹੋ ਤੇ ਇਸ ਵੀਡੀਓ ਨੂੰ ਆਪਣੇ ਦੋਸਤਾਂ ਨਾਲ ਜਰੂਰ ਸ਼ੇਅਰ ਕਰਨਾ। ਧੰਨਵਾਦ।